ਅਲਫਾ ਨੇ ਆ ਤੇ ਕਰਾ ਮੈਂ ਤੈਨੂੰ ਉਹਨਾਂ ਦੀ ਤੇ ਤਹਾਰਾ ਮੈਨੂੰ ਜਿੱਥੇ ਕੋਈ ਜਿੱਥੇ ਕੋਈ ਉਹ ਧੋਖਾ ਜਾਵੇ ਖਦਾਵੇ ਜਿੱਥੇ ਕੋਈ ਸੰਕਟ ਆਵੇ ਜਿੱਥੇ ਕੋਈ ਨਾ ਹੋਏ ਉੱਥੇ ਮੈਂ ਆਵਾਂ ਆ ਗਈ ਤੇ ਸਖਣੀ ਬੋਲੀ ਜੋ ਮੇਰੇ ਬੋਲੀ ਆਵੇ ਤੇ ਸਖਣੀ ਦੱਸ ਦੇ ਭਰੀ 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 ਆਵੇ ਤੇ ਭਰੀ ਜਾਵੇ ਉਹ ਭਰੀ ਉਹ ਹੋ ਹੋਹ ਬੜੀਆਂ ਨਾਲ ਉਹ ਮੈਨੂੰ ਤੇ 1 ਇੰਚ ਮੈਂ ਛਕਾਉਂਦੀ ਮੈਂ ਗੱਲ ਕਰਨੋਂ ਝਰਮਉਂਦੀ ਹਾਈ ਤੇਂ ਜੀਆਂ ਨੇ ਸੁਣਿਆ ਡੀਸੀ ਵਾਲਾ ਵਾਦ ਨਾ ਦੇਖੋ ਜੀਆਂ ਭੁੱਲ ਨਾ ਹਿਲਦੇ ਬਿਲ ਉਦੇ ਟਣ ਰਣ ਰਣ ਹੋ ਲੈ ਆ ਜਿੱਦ ਐ ਬਿਲੋ ਦੇ ਪਰਬਦੀਆਂ ਖਿਆਬੋਦੀਆਂ ਬਿਲੋ ਦੇ ਨੈਲੀਆ ਅਖੀ ਆਬੋਦੀਆਂ ਹੋ ਕਿੱਥੇ ਹੋ ਜਹਾਨ ਤੋਂ ਆਈਆ ਹੋ ਦੂਜਨਤਾ ਮੈਂ ਪਿੱਛੇ ਹੋ ਯਾਰ ਵਿੱਚ ਵੜਨੇ ਹੁਣ ਕਿੱਥੇ ਹੋ ਜਹਾਨ ਤੋਂ ਆਈਆ ਹੋ ਦੂਜਨ ਤਹਾਏ ਦੁਹਾਈਆ ਹਿੰਦ ਲਗਤਾ ਜਾਨੀ ਮਿੱਤਰੋ ਰੱਬ ਨੇ ਵੇਲੇ ਬੈਠ ਬਣਾਈਆ ਕਹਿੰਦੇ ਨੇ ਆਛਾਂਦੀਆਂ ਪਰੀਆਂ ਨੂ ਟਕ ਟਕ ਡੋਸੀਆਂ ਬੁੱਲ ਨਾ ਹਿੱਲ ਦੇ ਬਿੱਲੋ ਦੇ ਟਣ ਨਣ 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 ਬੁੱਲ ਨਾ ਹਿੱਲ ਦੇ ਬਿੱਲੋ ਤੇ ਪੜ ਪਿੰਡੀਆਂ ਖਿਆਬ ਦੀਆਂ ਬੁੱਲ ਨਾ ਹਿੱਲ ਦੇ ਪਿੰਡੋ ਦੇ ਬਿੱਲੀਆਂ ਖਿਆਬ ਦੀਆਂ ਪੀਛੇ ਪੱਟ ਕਰਾ ਤੇਰੇ ਅੱਧ ਨੂੰ ਦੇ ਉਹ ਦੀ ਇੱਕ ਅੱਖ ਲੱਗਦਾ ਤੀ ਨਹੀਂ ਉਹ ਇੱਧਰ ਦੇ ਪੀਛੇ ਪੱਟ ਕਰਾ ਉਹਦੇ ਅੱਖ ਦੀ ਨਹੀਂ ਉਹਦੀ ਕੀ ਕੀ ਅੱਖ ਸਵਾ ਲੱਗਦੀ ਨਹੀਂ ਉਹ ਫਿਰਦੀ ਹੈ ਕੋਈ ਚੰਤਨ ਦੀ ਉਹ ਚਪੂ ਚਪਾ ਬਬਰਖਦੀ ਸੀ ਸਮਝੇ ਨਾ ਆਉਂਦੀਆਂ ਗੱਲਾਂ ਮਿੱਤਰੋ ਜੱਦੀ ਕੋਲ ਮਟੋਲਦੀਆਂ ਫੁੱਲ ਨਾ ਹਿੱਲਦੇ ਬਿੱਲੋਦੇ ਜੀ ਆ ਬੋਲਦੀਆ ਫੁੱਲ ਨਾ ਹਿੱਲਦੇ ਬਿੱਲੋਦੇ ਮੋਲਾ ਜਾਨਾ ਕਰਦੇ ਆ ਰਬ ਨੇ ਬੋਲਦੀ ਹਲਚਿਲੀਆਂ ਬਲੌਰੀਆਂ ਕਦੇ ਕੇ ਨਸ ਅਜਪ ਜੀ ਹੈ ਜੜ ਗਿਆ ਨੀ ਦੇ ਜਦ ਪਤਾ ਨਹੀਂ ਤੇਰਾ ਕਿਹੋ ਜਿਹਾ ਹੂਣਾ ਤੇਰੀ ਜਗ੍ਹਾ ਦੇ ਕਿਤੇ ਮਾਰਗੀ ਆਲੀ ਤੇ ਜਦ ਪਤਾ ਨਹੀਂ ਤੇਰਾ ਕਿਹੋ ਜਿਹਾ ਖੋਣਾ ਮੈਂ ਨਾ ਫੜ ਕੇ ਕਿਤੇ ਮਾਰਗੀ ਆਲੀ ਮੇਲ ਬਾਤਰੇ ਫੇਲੀ ਨਾ ਤੂੰ ਫੱਪਾ ਹਲਵਾ ਆਣੀ ਸਿਰ ਉੱਲੱਕ ਪੈਰਾਂ ਤੱਕ ਪਿੰਡਾਂ ਮੈਂ ਹਕਾਇਆ ਨਹੀਂ ਉਹਨੇ ਜਦੋਂ ਆਇਆ ਹੱਥ ਨਾਲ ਹੱਥ ਲਾਇਆ ਮੈਨੂੰ ਓਏ ਹਲੋ ਓਏ ਹਲੋ ਜਦ ਪਤਾ ਨਹੀਂ ਤੇਰੀ ਜਦ ਪਤਾ ਨਹੀਂ ਕਿਸੇ ਤੱਕ ਤਾਂ ਨਹੀਂ ਤੇਰਾ ਕਿਹੋ ਜਿਹਾ ਹੂਣਾ ਮੈਂ ਤਾਂ ਮੁੱਕੜਾ ਦੇਖ ਕੇ ਮਾਰਗੀ ਆਲੀ ਕੋਈ ਕੋਈ ਵੇੜਾ ਹੁੰਦਾ ਕਾਲ ਜੈ ਹਲਾਉਂਦਾ ਕੋਈ ਕੋਈ ਵੇੜਾ ਹੁੰਦਾ ਜਿੱਤ ਪਰ ਚਾਉਂਦਾ ਤੇਰੀਆਂ ਚਾਹਾਂਦੇ ਕਰਨ ਕੋਈ ਯਾਰ ਹਰ ਕਲੱਕ ਦੇ ਆ ਮੈਂ ਤਾਂ ਖੜਕ ਕੇ ਕਰਾਵਾਂ ਤੇ ਲੱਗਾ ਪਤਾ ਨਹੀਂ ਤੇਰੀ ਦਿਲ ਤਾਂ ਪਤਾ ਨਹੀਂ ਤੇ ਦਿਲ ਤਾਂ ਪਤਾ ਨਹੀਂ ਤੇਰਾ ਕੀ ਹੋ ਜੀਆ ਹੁਣ ਮੈਂ ਤਾਂ ਮੁਖੜਾ ਦੇਖ ਕੇ ਮਾਰ ਗਿਆ ਨਹੀਂ ਮੁਖ ਤੇਰਾ ਧੂਰ ਜਦੀ ਸੱਜਰੀ ਥਵੇਰਦਾ ਹਾਇ ਦਿੱਤ ਕੋਈ ਜੀ ਕਾਲ ਤੇਰੀ ਸੰਦੂਸ਼ਾ ਤੇ ਛੇਸਦਾ ਬੋਲ ਨਾ ਪਟਾਥੇ ਭਾਣ ਜੁਲ ਜੁਲ ਲਹਾਤੇ ਮੈਂ ਤਾਂ ਜੁਗੀ ਵਾਰ ਤੇਰੇ ਅੱਗੇ ਖੜ ਗਿਆ ਨਹੀਂ ਕਹਿੰਦਾ ਪਤਾ ਨਹੀਂ ਤੇਰੇ ਦਿਲ ਦਾ ਪਤਾ ਨਹੀਂ ਦਿਲ ਦਾ ਪਤਾ ਨਹੀਂ ਤੇਰਾ ਕਿਹੋ ਜਿਹਾ ਹੋਣਾ ਨਹੀਂ ਮੈਂ ਤਾਂ ਮੁਖੜਾ ਦੇਖ ਕੇ ਇਹ ਬਿੰਦ ਰਖੀ ਜਾਂਦੀ ਇਹਦੇ ਚ ਰੂਹ ਆ ਜਾਂਦੀ ਹੈ ਲਓ ਜੀ ਆਂਦੀ ਸਾਰਿਆਂ ਨੂੰ ਸਿਖਾਉਣ ਨੂੰ ਲੋ ਹਿੰਦੇ ਤੇ ਨਾ ਪੁੱਲੀ ਆਖਾ ਨਾਲ ਗੱਲ ਕਰਗੀ ਐਂਜਾ ਜੀ ਆ ਹਾਂ ਢੀਏ ਬਾਜ਼ਾਰ ਤੱਕੜ ਗਈ ਮਰਾ ਪਿੱਖੀ ਪੱਟੀ ਤੇ ਝੀੜੀ ਪੀ ਕਹਾਣੀ ਹੱਦੀ ਧੁੱਤੀ ਉੱਤੇ ਝੀੜੀ ਪੀ ਕਹਾਣੀ ਈ ਲੋਕਾਂ ਦਾ ਨਹੀਂ ਦੁੱਧ ਵੀਗਦਾ ਤੇਰਾ ਵੀਗਦਾ ਜਏ ਕੋਈ ਪਾਣੀ ਲੋਕਾਂ ਦਾ ਨਹੀਂ ਦੁੱਧ ਵੀਗਦਾ ਜਿੱਤੋਂ ਮਿੱਤੋਂ ਜਿੱਤੋਂ ਤੇਤ ਵੱਧ ਕੇ ਸਨਖੀਆਂ ਫੇਰ ਨਾ ਮਲਾਵੇ ਕੋਈ ਉਹਨਾਂ ਨਾਲ ਅੱਖੀਆਂ ਅੱਗ ਲਾਉਂਦੀ ਫਿਰ ਤੇਰੀ ਨੀ ਜਪਾਂਦੀ ਈ ਲੋਕਾਂ ਦਾ ਨਹੀਂ ਦੁੱਧ ਵੀਗਦਾ ਤੇਰਾ ਵੀ ਕਿਦਾ ਚਾਏ ਕੂਰੇ ਪਾਣੀ ਦੁਕਾਨਾਂ ਦੀ ਦੁੱਧ ਵੀ ਕਿਦਾ ਇੱਕ ਨਹੀਂ ਹਜ਼ਾਰ ਕਹਿੰਦੇ ਦੁੱਧ ਦਾ ਦੋ ਆ ਲਿਆ ਦੁਕਾਨਾਂ ਪਾ ਮੇਡੇ ਡਾ ਇੱਕ ਬਾੜੀ ਪਾ ਲਿਆ 24 ਘੰਟੇ ਲਈ ਨਹੀਂ ਬੈਣੀ ਪਟਾਰੀ ਦੁਕਾਨਾਂ ਦੀ ਦੁੱਧ ਨਹੀਂ ਕਿਦਾ ਫੇ ਤੇਰਾ ਵੀ ਕਿਦਾ ਚਾਏ ਕੂਰੇ ਪਾਣੀ ਦੁਕਾਨਾਂ ਦੀ ਦੁੱਧ ਵੀ ਕਿਦਾ ਮੰਨ ਲੈ ਨਹੀਂ ਕਹਿਣਾ ਐ ਤੰਦੂ ਚ ਮੱਤੀ ਦਿਨ ਰਾਤ ਮਾਰਾ ਰਹਿ ਨਾ ਤੇਰੇ ਨਾਲ ਕੋਈ ਉੱਬਾ ساری ਉਮਰ ਪਰੂਗਾ ਤੇਰਾ ਪਾਣੀ ਦੁਕਾਨਾਂ ਦੀ ਦੁੱਧ ਵੀ ਕਿਦਾ ਤੇ ਇਹ ਨਾ ਵੀਕ ਦਾ ਚਾਇਏ ਬੂਰੇ ਪਾਣੀ ਲੋਕਾਂ ਦਾ ਅਜਾ ਇੱਕ ਵਾਰ ਸੁੰਦਰਮੁਦਰੀਏ ਵੀ ਗਾ ਅੱਛਾ ਜਦੋਂ ਇਹ ਸੁੰਦਰ ਆਪਾਂ ਸਾਰੇ ਐਸਐਚਓ 11 ਬੈਂਸ ਗਾਉਣ ਨੇ ਸਾਰਿਆਂ ਨੇ ਪਿੰਛੇ ਰਿਪੀਟ ਕਰਨਾ ਠੀਕ ਹੈ ਜੀ ਇਹਦੇ ਤੋਂ ਇਹ ਪਤਾ ਲੱਗਦਾ ਵੀ ਇਹ ਕਿੰਨੀ ਕੁ ਵਾਰ ਇਹਨੇ ਲੋੜੀ ਮੰਗੀ ਹੈ ਜਿਆਦਾ ਛੋਟੇ ਹੁੰਦੇ ਬੰਦਿਆਂ ਨੂੰ ਵਟੇ ਹੋ ਗਏ ਨਹੀਂ ਫਿਰ ਇਸ ਤੋਂ ਬਾਅਦ ਮੈਂ ਦੱਸੂਗਾ ਨਹੀਂ ਪਹਿਲਾਂ ਸੁੰਦਰਮੁਦਰੀਏ ਕਰ ਲੇ ਚੱਲ ਬਈ ਦੇਖੋ ਇੱਕ ਹੀ ਸ਼ਰਤ ਹੈ ਮੇਰੀ ਆਪਾਂ ਸੁੰਦਰ ਮੁੰਡੀਆਂ ਵੀ ਕਰਾਂਗੇ ਤੇ ਲੋੜੀ ਬਣਾਈ ਆ ਇਹਦਾ ਗੇੜਾ ਵੀ ਲਾਵਾਂਗੇ ਫਿਰ ਮੈਂ ਕਰਾਂਗਾ ਸੁੰਦਰ ਮੁੰਡੀਆਂ ਔਰ ਬੋਲਣਗੇ ਸਾਰੇ ਹਾਂ ਹਾਂ ਸਾਰੇ ਠੀਕ ਹੈ ਜੀ ਹੁਣ ਮੈਨੂੰ ਜਿੰਨੀ ਕੋ ਪੜ ਕੇ ਬੋਲਣੀ ਆ ਨਾ ਤੇ ਚਾਲੂ ਕਰ ਦਾਂਗੇ ਠੀਕ ਹੈ ਜੀ ਠੀਕ ਹੈ ਠੀਕ ਹੈ ਹਾਂ ਜੀ ਫਿਰ ਕਿਹੜਾ ਚਾਲੂ ਕਰੋ ਸੁੰਦਰ ਮੁੰਦਰੀਏ ਤੇਰਾ ਕੋਣ ਵਿਚਾਰਾ ਸੁੱਲਾ ਪੱਠੀ ਵਾਲਾ ਤੁਲੇ ਦੀ ਧੀ ਵੀ ਆਈ ਸ਼ੇਰ ਸ਼ੱਕਰ ਪਾਈ ਕੁੜੀ ਦੇ ਜੇਬੇ ਪਾਈ ਕੁੜੀ ਦਾ ਲਾਲ ਪਟਾਕਾ ਕੁੜੀ ਦਾ ਸਾਲੂ ਪਾਟਾ ਸਾਲੂ ਕੋਣ ਸਮੇਟੇ ਚਾਚੇ ਚੂਰੀ ਕੁੱਟੀ ਜ਼ਮੀਦਾਰਾਂ ਨੇ ਲੁੱਟੀ ਜਮੀਦਾਰ ਸਦਾਏ ਹੋਏ ਜਿੰਦੀ ਸੋਨੇ ਲਾਏ ਬੋਲਾ ਰਹਿ ਗਿਆ ਵਾਈਫ ਦੇ ਵਾਈਫ ਰਿਕ ਤੋਂ ਬੋਲਾ ਰਹਿ ਗਿਆ ਰਿਕ ਤੋਂ ਬੋਲਾ ਰਹਿ ਗਿਆ ਵਾਈਫ ਬੜ ਕੇ ਰਹਿ ਗਿਆ ਵਾਈਫ ਨੇ ਮਾਰੀ ਇੱਕ ਹੈਲੋ ਹੋਏ ਚਾਹੇ ਭਾਵੇਂ ਬਿੱਟਰ ਲੋੜੀ ਲੈ ਕੇ ਜਾਵਾਂਗੇ ਬੋਲੋ ਮੇਰੇ ਨਾਲ ਬੋਲੋ ਲੋੜੀ ਲੈ ਕੇ ਜਾਵਾਂਗੇ ਲੋੜੀ ਲੈ ਕੇ ਜਾਵਾਂਗੇ ਮੁਬਾਰਕਾਂ ਦੇ ਕੇ ਜਾਵਾਂਗੇ ਮੁਬਾਰਕਾਂ ਦੇ ਕੇ ਜਾਵਾਂਗੇ ਹੈਪੀ ਲੋੜੀ ਹੈਪੀ ਲੋੜੀ ਬਲ ਸਾਹਿਬ ਨੂੰ ਹੈਪੀ ਲੋੜੀ ਹੈਪੀ ਲੋੜੀ ਹੈਪੀ ਲੋੜੀ ਬਲ ਸਾਹਿਬ ਨੂੰ ਹੈਪੀ ਲੋੜੀ ਹੈਪੀ ਲੋੜੀ ਹੈਪੀ ਲੋੜੀ ਆਪ ਬੋਲੋ ਹੈਪੀ ਲੋੜੀ ਹੈਪੀ ਲੋੜੀ ਹੈਪੀ ਲੋੜੀ ਪੰਜਾਬ ਪੁਲਿਸ ਨੂੰ ਹੈਪੀ ਲੋੜੀ ਹੈਪੀ ਲੋੜੀ ਹੈਪੀ ਲੋੜੀ ਤੁਹਾਡੇ ਨੂੰ ਹੈਪੀ ਲੋੜੀ ਚਲੋ ਜੀ ਸਾਰਿਆਂ ਨੂੰ ਲੋੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਉਹ ਮਿੱਤਰਾਂ ਦੀ ਜਾਂਦੇ ਰੀਤੋਂ ਤੇ ਲੀਂਦੀ ਐ ਉਦਾਰੀਆਂ ਹਾਇ ਫੁੱਲ ਤੱਕ ਲੈ ਦਵਾਰਾ ਲੈਦੀਆਂ ਜਦੋਂ ਮਰੇਗੀ ਅੱਖਾਂ ਵਾਲੀਆਂ ਪੱਕੀਏ ਕਬੂਤਰੀਏ ਕੰਡੇ ਰਾਹੀ ਕਰਦੇ ਰਹਿ ਗਏ ਪਾਰੀ ਹੋਰੇ ਨਜ਼ਾਰਾ ਲੈ ਗਏ ਲੰਡਨ ਤੋਂ ਆਏ ਪਪਾਰੀ ਨੱਕ ਕਸਮਨੀ ਜਿਲੇ ਗਏ ਬਤਾ ਨਹੀਂ ਦਹੇ ਕਿ ਉਹ ਲੈਤ ਲਈ ਸਾਡੀਆਂ ਪੰਜਾਬ ਦੀ ਕੁੜੀਆਂ ਮਿੱਤਰਾਂ ਦੀ ਚੱਲ ਤਰੀ ਦੌੜ ਗਈ ਹਮ ਬਰਾਤ ਲਾਉਂਦੀ ਐ ਉਡਾਰੀਆਂ ਹਾਏ ਫੁੱਲ ਕਾਫਲੇ ਤੇ ਭਾਰਾ ਲੈ ਗਿਆ ਦੁਜੇ ਦਾ ਮਰਹਿ ਗਿਆ ਬਿਆਰੀਆਂ ਬੱਤੀ ਇੱਕ ਬੂਤਰੀ ਹੈ ਸਾਡੀ ਇੱਕ ਤੇ ਝਪਲਟਦੇ ਜਦ ਤੋਰਦੀ ਹਲਾਹਰਾ ਖਾ ਕੇ ਤੂੰ ਕਣਗੀ ਪਾਰੀ ਬਲ ਸਟੈਨ ਹਾਏ ਬੱਲੀ ਘਟਨ ਪੁਆ ਦੇ ਮਿੱਤਰਾਂ ਦਾ ਗੱਟਾ ਅੱਜ ਵੱਲ ਗਈ ਮਿੱਤਰਾਂ ਦਾ ਗੱਟਾ ਅੱਜ ਵੱਲ ਗਈ ਕਹੇ ਨੀ ਮੋਦੀ ਦੇ ਪਿੱਛੇ ਤੂੰ ਸੋ ਆਰੀਗਾ ਬਾਹਨ ਤੋ ਮਿੱਤਰਾਂ ਦੀ ਓ ਮਿੱਤਰਾਂ ਦੀ ਛਤਰੀ ਤੋਂ ਉੱਡ ਗਈ ਉਪਰਾਂ ਤੇ ਲਉਂਦੀ ਐ ਉਡਾਰੀਆਂ ਵੈਰੀ ਗੁੱਡ ਚੱਲ ਆ ਜੀ ਪਰ ਇਹ ਗਾਣੇ ਨੂੰ ਸਾਰੇ ਬੰਨੈ ਮੈਨੂੰ ਪਸੰਦ ਆਇਆ ਕਦੇ ਕਿਤੇ ਬਾਈਕ ਵਾਲੇ ਨੇ ਸਾਹਮਣੇ ਗਵੰਦੇ ਸੀ ਸਕੂਲ ਸਾਡਾ ਬਣਾਈ ਲੈਣੀ ਆ ਤੁਸੀਂ ਹੁਣ ਮੋਟ ਵੀ ਦਿਓ ਯਾਰ